ਅਰਮਾਨ ਕੀ ਕਹਿੰਦੀ ਸੀ? ਮਹਿਕ ਦੀਦੀ ਕੀ ਕਹਿੰਦੀ ਸੀ?
ਸੰਤਰੇ ਦਾ ਬੂਟਾ ਕਹਿੰਦੀ ਸੀ।
ਕੀ ਅਰਮਾਨ ਦੱਸੋ, ਅਰਮਾਨ ਕੀ ਕਹਿੰਦੀ ਦੀਦੀ?
ਨਹੀਂ,
ਕਹਿੰਦੀ ਕਿਹੜਾ ਬੂਟਾ ਲੈ ਕੇ ਆਣਾ?
ਇਹ ਕਹਿੰਦੀ ਸੀ ਮੈਂ ਨਾ ਸੰਤਰੇ ਦਾ ਬੂਟਾ ਲੈ ਕੇ ਆਣਾ।
ਸੰਤਰੇ ਦਾ ਬੂਟਾ ਲੈ ਕੇ ਆਣਾ ਵਾ। ਤੁਸੀਂ ਕਿਹੜਾ ਲੈ ਕੇ ਆਣਾ ਵਾ?
ਮੈਂ ਅੰਬ ਦਾ।
ਨਾ ਸੰਤਰੇ ਦਾ ਬੂਟਾ ਲੈ ਕੇ ਆਣਾ, ਨਾ ਅੰਬ ਦਾ ਬੂਟਾ ਲੈ ਕੇ ਆਣਾ ਵਾ। ਬਸ ਕੋਈ ਵੀ ਪੌਦਾ ਲੈ ਕੇ ਆਣਾ, ਕੋਈ ਇੱਕ ਪਲਾਂਟ ਲੈ ਕੇ ਜਾਣਾ ਵਾ ਛਾਂ ਵਾਲਾ, ਠੀਕ ਹੈ?
ਹਾਂ, ਓਕੇ।
ਲਓ ਜੀ ਗਾਇਸ, ਆਪਾਂ ਆਏ ਸੀਗੇ ਇਹਨਾਂ ਬੱਚਿਆਂ ਵਾਸਤੇ ਪੌਦੇ ਲੈਣ, ਪਲਾਂਟ ਲੈ ਕੇ ਜਾਣਾ ਸੀ ਇਹਨਾਂ ਨੇ ਛਾਂ ਵਾਲਾ ਇੱਕ। ਦੇਖੋ ਕਿੰਨੇ ਸੋਹਣੇ ਬੂਟੇ ਲੱਗੇ ਹੋਏ ਨੇ ਅੰਦਰ।
ਫਲਾਵਰ ਫਲਾਵਰ
ਆਪਾਂ ਕੋਈ ਘਰ ਵਾਸਤੇ ਵੀ ਲੈ ਲਈਏ ਹਨਾ ਇੱਥੋਂ ਬੂਟਾ, ਬਹੁਤ ਸੋਹਣੇ ਆ।
ਜੈਸਮੀਨ ਫਲਾਵਰ।
ਜੈਸਮੀਨ ਫਲਾਵਰ ਲੈ ਲਈਏ। ਦੇਖੋ ਕਿੰਨੇ ਸੋਹਣੇ ਸੋਹਣੇ ਬੂਟੇ ਲੱਗੇ ਹੋਏ ਨੇ। ਹਾਥੀ ਘੋੜਾ, ਕਿਹੜਾ ਹਾਥੀ ਘੋੜਾ?
ਆਪਣੀ ਆਂਦੀ ਹਾਥੀ ਘੋੜਾ ਬੂਟਾ ਵਾ।
ਹਾਥੀ ਘੋੜਾ ਬੂਟਾ ਵਾ?
ਹਾਂਜੀ।
ਮੈਨੂੰ ਤਾਂ ਕਿਤੇ ਦਿਖਿਆ ਨਹੀਂ ਹੈਗਾ।
ਆ
ਅੰਕਲ ਨੇ ਕਹਤਾ ਹੁਣ ਉਹੀ। ਵੈਸੇ ਮੈਂ ਆਹ ਬੂਟਾ ਪਸੰਦ ਆਇਆ ਸੀਗਾ, ਬਹੁਤ ਜ਼ਿਆਦਾ ਸੋਹਣਾ ਲੱਗਦਾ ਵਾ। ਜਦੋਂ ਅਸੀਂ ਰੇਟ ਪੁੱਛਿਆ, ਉਹ ਕਹਿੰਦੇ 7000 ਦਾ ਵਾ ਇਹ।
ਇਹ 500,
ਉਹ ਵਾਲਾ ਹੈਗਾ ਵਾ 6500 ਦਾ। ਸਾਨੂੰ ਇਹ ਸਮਝ ਨਹੀਂ ਲੱਗੀ ਹੈਗੀ ਵੀ ਇਹ ਜੇ ਕੀ ਹੈ ਇਸ ਦਰਖਤ ਦੇ ਵਿੱਚ, 7000 ਦਾ ਬੂਟਾ ਬਈ ਇਹ।
ਆਹ ਇਹ 700 ਦਾ ਵਾ।
ਆਹ ਵਾਲੇ ਬੂਟੇ ਤਾਂ ਬਹੁਤ ਜ਼ਿਆਦਾ ਸੋਹਣੇ ਨੇ ਇੱਥੇ,
ਪਰ ਲੇਟ ਬਹੁਤ ਬਹੁਤ ਵੱਧ ਆ।
ਬਹੁਤ ਜ਼ਿਆਦਾ ਰੇਟ ਆ। ਬੂਟੇ ਸੋਹਣੇ, ਪਰ ਇਹ ਕੀ ਆ? ਇਹ
ਪਤਾ ਨਹੀਂ।
ਦਰਖਤ ਆ। ਇਹ ਕਾਹਦਾ ਦਰਖਤ ਆ?
ਪੱਤਾ ਦਾ।
ਪੱਤਾ ਡੇਕ ਆ ਇਹ, ਡੇਕ।
ਪੱਤਿਆਂ ਦਾ ਵਾ, ਪੱਤਿਆਂ ਦਾ ਹੋ ਗਿਆ।
ਉਹ ਬਈ ਉਹ ਮਾਮਾ ਕੱਕੇ ਰੇਤੇ 'ਚ ਨੂਣ ਪਾਇਆ ਹੁੰਦਾ।
ਉਹ ਭਰਾਵਾ, ਕੱਕਾ ਰੇਤਾ ਨਹੀਂ ਪਾਉਂਦੇ ਇਹਨਾਂ ਦੇ ਵਿੱਚ ਭਰਾਵਾ, ਤੇ ਉਹਦੇ ਚ ਖਿੱਲਾਂ ਵੀ ਚੱਲਦੇ ਤੇ ਮੰਗਣਾ ਨੂਨ ਦੇ ਵਿੱਚ ਜਿੰਨੇ ਵੇਖੀਆਂ ਖਿੱਲਾਂ ਪਾਉਂਦੇ ਸਾਰੇ ਨੂਨ ਪਾ ਕੇ ਪਾਉਂਦੇ।
ਮੰਮੀ ਮੌਤ ਕਿੱਦਾਂ ਚੱਲਾਂਗੇ?
ਉਹ ਯਾਰ ਮਾਮਾ ਜਦ ਛੱਡ ਦੇ, ਮੈਂ ਨਿੱਕਾ ਹੁੰਦਾ ਬਹੁਤ ਲਿਆਉਂਦਾ ਰਿਹਾ ਉਹ।
ਨਹੀਂ ਪਾਪਾ, ਜਿਹੜੀ ਆਪਣੇ ਪਿੰਡ ਬਣਾਉਂਦੇ ਕਿਵੇਂ ਉਹ ਮੇਰੇ
ਲੈ ਹੁਣ ਕਰ ਗੱਲ, ਚੱਲ ਹੁਣ ਇਹ ਤਾਂ ਨਹੀਂ ਮੇਰੇ ਪਾਸ।
ਨਹੀਂ, ਮੇਰੇ ਬਣਾਉਂਦੇ ਆ ਕੱਲੇ, ਉਹ ਆਪਣੇ ਦਾਣੇ ਭੁੰਨਦੇ ਆ, ਦਾਣੇ ਭੁੰਨਦੇ ਆ ਨਾ ਉਹ ਰੇਤਾ 'ਚ
ਦਾਣੇ ਲੈ ਆਂਦਾ ਸੀ ਮੈਂ ਆਪੇ ਉੱਥੇ।
ਆਹ ਤਾਂ ਭੋਰੀ ਜਾਂਦੀ ਉੱਤੇ ਡੈਡੀ।
ਭੁੰਨਦੇ ਆ। ਦੂਜੇ ਆ ਦਿਖਾ ਦੇ ਮੈਨੂੰ ਕੋਈ ਰੇਹੜੀਆਂ ਵਾਲਾ ਕੋਈ ਭੁੰਨਦਾ।
ਉਹ ਯਾਰ ਮਾਮਾ ਦਾਣੇ ਨਹੀਂ ਪਾਉਂਦੇ ਉਹਨਾਂ ਤੋਂ, ਉਹ ਮਿੱਠੇ ਦਾਣੇ ਵੀ ਮਿਲ ਜਾਂਦੇ ਹੁੰਦੇ ਆ।
ਪਰ ਕਹਿੰਦੇ ਛੱਡ ਉਧਰ।
ਉਹ ਨੂਨ 'ਚ ਨਹੀਂ ਭੁੰਨਦੇ, ਉਹ ਰੇਤਾ 'ਚ ਹੀ
ਨਹੀਂ ਵਿਖਣਾ ਐਵੇਂ ਹੀ ਆ ਪਤਾ।
ਉਹ ਯਾਰ ਮਾਮਾ ਉਹ ਕੱਕਾ
ਭੁੰਨਦੇ ਆ।
ਕਾਹਦਾ ਮੁੱਦਾ ਚੱਲੀ ਜਾਂਦਾ ਹਰਮਨ?
ਰੇਤਾ, ਕੱਕੇ ਰੇਤੇ 'ਚ ਨੂਣ ਪਾਇਆ ਹੁੰਦਾ।
ਕਾਹਦਾ ਮੁੱਦਾ ਚੱਲਦਾ ਵਾ?
ਉਹਨਾਂ 'ਚ ਕਿਰਤ ਹੁੰਦੀ ਆ। ਉਹ ਨਹੀਂ ਨਹੀਂ, ਨੂਨ ਨਹੀਂ ਪਾਉਂਦਾ ਜਿਹੜੇ ਬਾਕੀ ਚੀਜ਼ਾਂ ਪਾਉਂਦੇ ਆ ਨੂਨ।
ਮੱਕੀ ਦੇ ਖਿੱਲਾਂ ਦਾ।
ਮੱਕੀ ਦੇ ਖਿੱਲਾਂ ਦਾ
ਜੱਟੇ ਦਾ ਨੂਨ ਇੱਥੋਂ ਜੱਟੀ ਬਾਹਰ ਉਹ ਸਾਰੇ ਨੂਨ 'ਚ ਹੀ ਤਿਆਰ ਕਰਦੇ ਆ।
ਆਹੋ
ਇਹ ਤਕੜਾ
ਮਾਨ ਛੱਡ ਦੋ, ਚਾਚੇ ਜੀ ਨੇ ਮਟਰ ਕੱਢਣੇ ਆ। ਲਓ ਜੀ, ਇੱਧਰ ਕਹਿੰਦੇ ਜਵਾਕ ਮਟਰ ਕੱਢਣ ਲਾ ਲਿਆ। ਮਿਰਚਾਂ ਵਿੱਚ ਕੋਈ ਨਾ, ਇੱਥੇ ਰਹਿਣ ਦੋ।
ਇਹ ਸਾਰਾ ਕੰਮ ਦਾ ਹੀ ਆ।
ਇੱਧਰ ਆ ਦੇਖੋ, ਦੋਨੇ ਨੇ
ਮਟਰ ਖਾਦੇ ਆ ਉੱਥੇ ਬੈਠਾ ਹੁੰਦਾ ਕੰਮ
ਫੋਨ ਦੇਖਣ ਲੱਗੇ ਹੋਏ ਦੋਨੇ ਜਣੇ ਬੈਠੇ।
ਭਾਬੀ ਭਾਬੀ ਕੀ ਦਿੰਦਾ ਉਹ?
ਜੀਜਾ ਸਾਲਾ
ਜੀਜਾ ਸਾਲਾ।
ਕੱਢੋ ਕੱਢੋ ਜਵਾਕੋ ਮਟਰ
ਇਧਰ ਕੱਢ ਲੈਣਾ ਇਧਰੋਂ।
ਵਿੱਚੇ ਉਹਦੇ ਪਾਪਾ ਨੇ ਆਪੇ ਕੱਢ ਲੈਣਾ, ਪਾਪਾ ਨੂੰ ਫੋਨ ਚ ਆ ਲੈਣ ਦੋ ਕਿਰਾ। ਹੁਣ ਤੁਸੀਂ ਹੁਣ
ਸਾਨੂੰ ਪਤਾ ਮਿਰਚਾਂ ਕੱਢਣੀਆਂ ਜਿਹੜੀ
ਮਿਰਚਾਂ ਕੋਈ ਨਾ ਰਹਿਣ ਦਿਓ, ਤੁਸੀਂ ਬੈਕ ਸਾਈਡ ਤੇ ਹੀ ਕਰ ਦੋ, ਆਈ ਮਟਰ ਕੱਢ ਦੋ ਬਸ ਤੁਸੀਂ।
ਆ ਇਹਨਾਂ ਸਾਈਡ ਦਾ ਮੁੜ ਕੇ ਫਿਰ ਵਿੱਚ ਹੀ ਛੱਡ ਦੇਣੀ ਇਹਨਾਂ ਨੇ।
ਕੱਢ ਦੋ ਕੋਈ ਨਾ, ਐ ਨਹੀਂ ਸੜਦਾ ਜਵਾਕ। ਇੱਧਰ ਦੇਖੋ, ਇਹਨੇ ਕੱਲੇ ਦੇ ਟੋਕਰੀ ਸਾਂਭ ਲਈ। ਬੇਟਾ ਸਾਰਿਆਂ ਦੇ ਵਿੱਚ ਪਾਉਣੇ ਆ ਇਹਦੇ ਮਟਰ।
ਦਿਆ ਕਰੂੰਗਾ।
ਸੁੰਡੀ ਸਾਂਡੀ ਦਾ ਕੱਢ ਦੇ ਧਿਆਨ ਨਾਲ।
ਨਹੀਂ ਤਾਂ ਇਹ ਮਤਲਬ ਵੀ ਆਪਦੇ ਹਿੱਸੇ ਦੇ ਕੱਢ ਕੇ ਫੜਾ ਦਾਂ ਜਿੰਨੇ ਕੋ ਖਾਣੇ ਆ।
ਆਹੋ ਲਓ ਵੀ ਦੇਖੋ, ਇੱਧਰ 8:30 ਹੋ ਗਏ ਆ ਤੇ ਇੱਧਰ ਸਾਡੇ ਉੜਦੇ ਪੰਜਾਬ ਹੁਣੀ ਚੱਲੇ ਆ। ਦੇਖੋ ਵੀ pinkajarg ਹੁਣੀ ਚੱਲੇ ਆ, ਤਿਆਰ ਹੋ ਗਏ, ਫਾਰਮ ਜਾ ਗਿਆ।
ਪਹੁੰਚ ਆ ਗਏ, ਹੁਣ ਅਸੀਂ ਭੱਜ ਗਏ ਆ ਪੂਰੇ 8 ਕਿਲੋਮੀਟਰ।
ਆ ਇੱਧਰ ਵੱਡਾ pinkajarg, ਉਧਰ ਨਾਲ pinkajarg ਦੇ ਅਸਿਸਟੈਂਟ ਵੀ ਚੱਲੇ ਨੇ।
ਤੇ ਬੱਚੇ ਤਿਆਰ ਕਰਦਾ ਪਿਆ ਮੈਂ, ਨਿਕਲੋ ਬਾਹਰ। ਆਇਆ ਹੁਣ। ਇਹ ਆਹ ਕਰੋ, ਇੱਕ ਬੰਦਾ ਸਾਈਕਲ ਵਾਲਾ ਵੀ ਨਾਲ ਰੱਖੋ, ਉਧਰ ਚੱਕ ਕੇ ਵੀ ਲਿਆਉਣੇ ਆ।
ਲਓ ਜੀ ਗਾਇਸ, ਇੱਧਰ pinkajarg ਖੜਾ ਵਾ, pinkajarg ਦੇ ਅਸਿਸਟੈਂਟ ਕੀ ਕਹਿੰਦੇ ਹੁੰਦੇ ਆ, ਉਹ ਚੇਲੇ ਵੀ ਤਿਆਰ ਹੋ ਰਹੇ ਆ।
ਤੂੰ ਕਿੱਥੇ ਲੈ ਗਿਆ?
ਉਹਨੂੰ ਕਿਹੜਾ ਪਤਾ ਸੀ ਵਿਚਾਰੇ ਨੂੰ ਵੀ ਹੁਣ ਭੂਆ ਦਾ ਮੁੰਡਾ ਭਜਾਊਗਾ। ਚਲੋ ਚਲੋ।
ਪੈਂਕ ਬਾਈ ਨਾਲ ਚੱਲਿਆ ਮੈਂ।
ਮਾੜੇ ਜਿਹਾ ਗਾਣੇ ਜਨੂਨ ਵਾਲੇ ਲਾਈ।
ਹਰਮਨ ਠੰਡ ਲੱਗਣ ਲੱਗ ਗਈ ਹੈ?
ਹੋਰ ਭਾਬੀ, ਹੋਰ
ਨਹੀਂ ਹੈਗਾ ਵੀ ਮੁੰਡਾ ਕਹਿੰਦੇ pinkajarg ਦੇ ਦੋ ਸਿਸਟਰ ਤਾਂ ਨਹਾ ਕੇ ਆ ਗਿਆ, pinkajarg ਖੁਦ ਹਜੇ ਤੱਕ ਪਹੁੰਚੇ
ਪਤਾ ਨਹੀਂ ਕਿੰਨੇ ਕੰਮ ਦਾ।
ਮੈਂ ਕਿਹਾ ਯਾਰ ਕਿ ਲੱਭੇ ਹੀ ਨਹੀਂ ਕਿ 6 ਕਿਲੋਮੀਟਰ ਲਾ ਕੇ।
ਨਹੀਂ ਹੈਗੇ। 11 ਵੱਜ ਚੁੱਕੇ ਆ। ਉਹ ਦੇਖੋ ਉਧਰ ਹੈ ਜਿੱਥੇ ਮਾਮੇ ਨੂੰ ਸੱਦਿਆ ਕਾਹਦੇ ਵਾਸਤੇ ਸੀਗਾ।
ਗੱਲਾਂ ਬਾਤਾਂ ਮਾਰੂ ਬਹਿ ਕੇ ਤੇ ਵਧੀਆ ਮਾਹੌਲ ਚੱਲ ਬਣਾਊਗਾ।
ਉਹਦੇ ਉਹ ਮਾਮਾ ਜੋ ਉਹ ਤਾਂ ਸੁੱਤਾ ਪਿਆ ਮਾਮਾ। ਨਾ ਬਈ ਮਾਮੇ ਨੇ ਟਰਾਲਾ ਲੈ ਕੇ ਆਣਾ ਫਿਰ ਕੱਲ ਨੂੰ ਫੇਰ।
ਮਾਮਾ ਤਾਂ ਕੰਮ ਕਰਨ ਨਹੀਂ ਦਿਖਦਿਆ।
ਹਰਮਨ ਤੂੰ ਗਿਆ ਨਾ ਵੱਡੇ ਡੈਡੀ, ਤੇਰੇ ਵੱਡੇ ਡੈਡੀ ਦਾ ਫੋਨ ਬੰਦ ਹੋ ਗਿਆ,
ਕਿਉਂ ਚੱਲਦਾ ਨੀ?
ਪਤਾ ਹੀ ਨਹੀਂ।
ਪਰ ਫੋਨ ਕੀਤਾ ਗਿਆ।
ਤੇ ਵੱਡੇ ਡੈਡੀ ਦਾ ਫੋਨ ਬੰਦ ਹੋ ਗਿਆ।
ਚੱਕਿਆ ਕਿਹਨੇ ਸੀਗਾ?
ਹਰਮਨ ਨੇ।
ਬਾਬਾ ਜੀ ਉਹਦੇ ਸਿਰ ਹੀ ਹੁੰਦਾ ਜਿਹੜਾ ਚੱਕਦਾ, ਇਹ ਰੂਲ ਆ ਸਾਡਾ। ਅਸੀਂ ਤਾਂ ਜੇ ਕ੍ਰਿਕਟ ਖੇਡਦੇ ਨੇ, ਇੱਕ ਜਿਹੜਾ ਸ਼ਰਾਰਤ ਕਰੇਗਾ, ਜਿਹੜਾ ਚੀਜ਼ ਚੱਕਦਾ ਉਹਦੀ ਨਾਲ ਲਾ
40% 40% ਬੈਟਰੀ ਸੀਗੀ, 40% ਤੇ ਬਾਅਦ ਸੌ ਹੀ ਗਿਆ ਬਸ।
ਹੁਣ ਤਾਂ ਸ਼ਹਿਰ ਦੀ
ਚੈੱਕ ਕਰ ਲਾ।
ਸੌ ਕਰਕੇ ਉਹਨਾਂ ਦਾ ਮਾਲਕ ਸੌਂ ਗਿਆ ਫੋਨ ਦਾ, ਫੋਨ ਨੇ ਤਾਂ ਸੌਣਾ ਹੀ ਸੀ।
ਉੱਤੇ।
ਕਿਵੇਂ?
ਉਹਦਾ ਬਾਈ ਨੇ ਕਹਿੰਦਾ ਸੀ, ਕਹਿੰਦਾ ਡੈਡੀ ਨਾਲ ਗੱਲ ਪੁੱਛ ਲੈ, ਕਹਿੰਦਾ ਇੱਕ ਦਿਨ ਰਹਿ ਪਾ।
ਹਾਂ।
ਮੈਂ ਕਿਹਾ ਨਹੀਂ, ਮੈਂ ਕਿਹਾ ਡੈਡੀ ਬੋਲੂਗਾ, ਕਹਿੰਦਾ ਫੋਨ ਲਾ ਕੇ ਪੁੱਛ ਲੈ।
ਫੇਰ ਹੁਣ ਕਿੱਥੇ ਆ ਗਿਆ ਤੂੰ?
ਨਹੀਂ, ਉੱਥੇ ਹੀ ਆ ਬਾਈ ਕੋਲੇ।
ਅੱਛਾ।
ਬਾਈ ਕਹਿੰਦਾ ਸੁਬਾਹ ਤੈਨੂੰ ਬੱਸ ਚੜਾ ਦੂੰਗਾ ਮੈਂ। ਮੈਂ ਕਿਹਾ ਵੀ ਡੈਡੀ ਨੂੰ ਪੁੱਛ ਲੈਣਾ, ਉਹ ਬੋਲੂਗਾ।
ਫੇਰ ਕੀ ਆਂਦਾ?
ਫਿਰ ਕਹਿੰਦਾ ਇੱਕ ਵਾਰੀ ਫੋਨ ਲਾ ਕੇ ਪੁੱਛ ਲੈ ਕੀ ਕਹਿੰਦਾ ਬਾਈ।
ਪੁੱਛ ਲਾ ਤੂੰ ਆਪ, ਵੇਖ ਲਾ ਜਿਵੇਂ ਤੇਰਾ ਜੀ ਕਰਦਾ।
ਠੀਕ ਹੈ, ਘਰੇ ਮੰਮੀ ਨੂੰ ਪੁੱਛਦਾ ਇੱਕ ਵਾਰੀ। ਠੀਕ ਹੈ ਡੈਡੀ।
ਉਹਨੇ ਆਈ ਜਾਣਾ ਅੱਜ ਉਹਨੇ।
ਹਾਂ।
ਪੁੱਛ ਲਾ ਫਿਰ ਕੀ ਦਿਲ ਕਰਦਾ।
ਠੀਕ ਹੈ। ਓਕੇ।
ਵੇਖਿਆ, ਮੈਂ ਤੈਨੂੰ ਕੀ ਕਹੀ ਬਈ, ਇਹਨੂੰ ਨਹੀਂ ਕੁਛ ਕਹਿੰਦਾਗਾ।
ਲਓ ਵੀ ਇੱਧਰ ਕਹਿੰਦੇ ਜਵਾਕ ਨੂੰ ਪਰਮਿਸ਼ਨ ਮਿਲ ਗਈ ਇੱਕ ਦਿਨ ਹੋਰ ਰਹਿਣ ਦੀ।
ਇਹੀ ਕੰਮ ਸਾਡੇ ਘਰ ਤੇ
ਦੇਖ ਲੈ ਮੋਟੂ, ਉਧਰ ਦੇਖ ਲੈ ਜਵਾਕ ਕਿੱਦਾਂ ਡਰਦਾ
ਦੋ ਜਣ ਕਹਿਣਾ ਯਾਰ, ਤੂੰ ਇੱਕ ਦਿਨ ਕਦੋਂ ਕਿਹਾ ਤੈਨੂੰ?
ਹੈ।
ਆਪਦੇ ਡੈਡੀ ਤੋਂ।
ਓਏ ਉਹ ਤਾਂ ਰੱਖ ਹੀ ਲੈਣਾ ਆਪਾਂ ਦੋ ਦਿਨ।
ਤੂੰ ਕਹਿੰਦਾ ਦੋ ਜਣ ਕਹਿਣਾ।
ਆ ਮੰਮੀ ਰਹਿ ਪਾ ਅੱਜ, ਰਹਿ ਪਾ ਅੱਜ।
ਕਿਉਂ?
ਡੈਡੀ ਨੇ ਪੁੱਛਿਆ, ਡੈਡੀ ਕਹਿੰਦਾ ਤੂੰ ਵੇਖ।
ਤੇਰੇ ਡੈਡੀ ਨੇ ਆਉਣਾ ਨਹੀਂ?
ਨਹੀਂ, ਦੂਜੇ ਨੇ ਆਪਣੇ ਨੇ।
ਲਓ ਗਾਇਸ ਵੀਰੇ, ਅੱਜ ਅਸੀਂ ਚੱਲੇ ਆ ਜਵਾਕਾਂ ਨੂੰ ਲੈ ਕੇ ਬਾਜ਼ਾਰ ਗੇੜਾ ਕਢਾਉਣ। ਆ ਜਾਓ ਗਾਇਸ।
ਐਕਚੁਅਲੀ ਮੈਂ ਪਰਸੋਂ ਲੰਡਨ ਤੋਂ ਆਇਆ ਟੂਰ ਲਾ ਕੇ।
ਰਾਈਟ ਬ్రో, ਇਸ ਕਰਕੇ ਅਸੀਂ ਇਹਨੂੰ ਪੰਜਾਬ ਦਿਖਾਉਣ ਲੱਗੇ ਆ।
ਇਹ ਦੂਜੇ ਦਿਨ ਆ ਜਾਂਦਾ ਲੰਡਨ ਤੋਂ ਵਾਪਸ।
ਲੋ ਵੀ ਮਿੱਤਰੋ, ਕੀ ਹਾਲ ਚਾਲ ਆ ਦੋਸਤੋ? ਆਪਣੇ ਭੈਣ ਭਰਾਵਾਂ ਦਾ ਸਾਰਿਆਂ ਦਾ ਬਲੌਗ ਵੇਖਣ ਵਾਲਾ ਦਾ ਧੰਨਵਾਦ ਕੀਤਾ ਜਾਂਦਾ ਹੈ। ਆਪਾਂ ਅੱਜ ਚੱਲੇ ਆ ਮਾਰਕੀਟ। ਆਪਣਾ ਇਧਰ ਗੈਂਗ ਚੈੱਕ ਕਰੋ, ਕੋਬਰਾ ਗੈਂਗ। ਤੇ
ਅੱਜ ਅਸੀਂ ਚੱਲੇ ਵੀ ਮਾਰਕੀਟ। ਬੱਚਿਆਂ ਦੇ ਪਾਪਾ ਕਹਿੰਦੇ ਬੱਚਿਆਂ ਨੂੰ ਤਾਂ running ਕਰਾਇਆ ਕਰਨੀ ਹੈ, ਇਸ ਕਰਕੇ ਅੱਜ ਉਹਨਾਂ ਨੂੰ ਆਪਾਂ ਸ਼ੂਜ਼ ਦਵਾਉਣ।
RUNNING SHOES ਦਬਾਉਣ ਚੱਲੇ ਆ।
ਹਾਂ, ਅੱਜ
ਈਗਲ ਗੈਂਗ ਆ, ਕੋਬਰਾ ਗੈਂਗ ਗਲਤ ਕਹਿ ਗਿਆ।
ਹਾਂ,
ਪਾਪਾ,
ਈਗਲ ਗੈਂਗ।
ਤੇ
ਪਾਪਾ,
ਅੱਜ ਫਿਰ ਇਹਨਾਂ ਨੂੰ
ਆ ਬੇਟਾ,
ਪਾਪਾ,
ਅਸੀਂ
ਅੱਗੇ ਜਾ ਕੇ ਤੁਹਾਨੂੰ ਮਾਰਕੀਟ 'ਚ ਮਿਲਦੇ ਆ, ਕਰਾਉਨੇ
ਘਰ ਜਾ ਕੇ ਆਪਾਂ ਭੱਜਾਂਗੇ।
ਤੇ
ਚੈੱਕ ਵਿਊ।
ਪਾਪਾ, ਘਰ ਜਾ ਕੇ ਆਪਾਂ ਭੱਜਾਂਗੇ।
ਇਹਨਾਂ ਨੂੰ ਦਵਾਉਣ ਚੱਲੇ ਅੱਜ ਆਪਾਂ। ਅੱਜ ਚੱਲੇ ਆ। ਇਹ ਹੈਗਾ ਆਪਣੇ ਕੋਲ ਕੈਮਰਾ ਵੀ ਸਾਡੇ ਕੋਲ ਘਰੇ ਪਿਆ ਸੀਗਾ, ਅਸੀਂ ਯੂਜ਼ ਟੂ ਨਹੀਂ ਕੀਤਾ ਕਦੇ, ਇਹਨੂੰ ਯੂਜ਼ ਨਹੀਂ ਕੀਤਾ ਹੈਗਾ ਹਨਾ। ਤੇ ਇਹਦੇ ਵਿੱਚ ਥੋੜੀ ਆਵਾਜ਼ ਸਲੋ ਆਉਂਦੀ ਆ, ਇਸ ਕਰਕੇ ਸੋਚਿਆ ਵੀ ਆਪਾਂ ਮਾਈਕ ਲੈ ਕੇ ਆਉਂਦੇ ਆ ਇੱਕ, ਤੇ ਫਿਰ ਆਪਾਂ ਇਹਦੇ ਨਾਲ ਸ਼ੂਟ ਕਰਕੇ ਦੇਖਾਂਗੇ ਵਲੌਗ ਬਣਾ ਕੇ ਕਿਵੇਂ ਦੇ ਬਣਦੇ ਆ।
ਹਾਂ, ਐਕਚੁਅਲੀ ਬ੍ਰਦਰ ਕੈਲੀਫੋਰਨੀਆ ਘੁੰਮਣ ਗਏ ਸੀਗੇ ਅਮਰੀਕਾ, ਉੱਥੋਂ ਲੈ ਕੇ ਆਂਦਾ ਸੀਗਾ।
ਇਹ ਉੱਥੋਂ ਲੈ ਕੇ ਆਇਆ ਸੀਗਾ।
ਤੇ ਇਹ ਆਪਾਂ
ਇਹ ਅਸੀਂ ਯੂਜ਼ ਨਹੀਂ ਕੀਤਾ, ਇਹ ਉਵੇਂ ਹੀ ਪਿਆ, ਕਾਫੀ ਸਾਲ ਹੋ ਗਏ ਇਹਨੂੰ, ਤਾਂ ਕਰਕੇ ਹੁਣ ਦੇਖਦੇ ਆ।
ਇਹ ਅਸੀਂ ਬੈੱਡ 'ਚ ਸਾਂਭਤਾ ਸੀਗਾ, ਇਹ ਇਹਨੂੰ ਠੰਡ ਲੱਗਦੀ ਸੀਗੀ, ਇਸ ਕਰਕੇ ਤੇ ਇਹ ਰਜਾਈਆਂ ਦੇ ਵਿੱਚ ਲੁਕੋ ਕੇ ਅੰਦਰ ਰੱਖਤਾ ਸੀਗਾ।
ਕਿਉਂਕਿ ਠੰਡੇ ਇਲਾਕੇ 'ਚੋਂ ਆਇਆ ਸੀਗਾ, ਠੰਡ ਭਾਲਦਾ ਸੀਗਾ।
ਹੁਣ ਥੋੜਾ ਜਿਹਾ ਸਹੀ ਹੋ ਗਿਆ ਇਹ।
ਤੇ ਹੁਣ ਆਪਾਂ ਫਿਰ ਇਹਨੂੰ ਯੂਜ਼ ਕਰਕੇ ਦੇਖਦੇ ਆ, ਜੇ ਸਾਨੂੰ ਯੂਜ਼ ਕਰਨਾ ਆ ਗਿਆ ਤਾਂ ਠੀਕ ਆ, ਜੇ ਨਹੀਂ ਸਾਨੂੰ ਲੋੜ ਜਿਹਾ ਲੱਗਿਆ, ਔਖਾ ਲੱਗਿਆ, ਐਡੀਟਿੰਗ ਕਰਨੀ ਆ, ਫਿਰ ਬੈੱਡ 'ਚ ਸਾਂਭ ਦਾਂਗੇ ਅਸੀਂ ਇਹਨੂੰ
ਔਖਾ ਲੱਗਿਆ ਤਾਂ ਫਿਰ ਮੈਂ ਨਹੀਂ ਨਹੀਂ ਫਿਰ ਮੈਂ 10 ਕੁ ਦਿਨ ਆਪਦੇ ਪਿੰਡ ਵਾਲੇ ਕੈਮਰਾਮੈਨ ਨਾਲ ਲਾਉਂਗਾ, ਦੇਖ ਲਾਂਗੇ।
ਫਿਰ। ਹਾਂ, ਫਿਰ ਸਾਡਾ ਵੀ ਇਹ ਕੈਮਰਾਮੈਨ ਇਹ ਸਿੱਖ ਕੇ ਆਊਗਾ ਆਪਦੇ ਪਿੰਡੋਂ, ਫਿਰ ਅਸੀਂ ਦੁਬਾਰਾ ਫੇਰ ਇਹਦੇ ਤੇ ਫੋਕਸ ਕਰਾਂਗੇ ਕੈਮਰਾ।
ਪਰ ਮੇਰਾ ਜਿਹੜੀ ਫੀਸ ਆ ਥੋੜੀ ਜਿਹੀ ਜ਼ਿਆਦਾ ਹਾਈ ਫਾਈ ਆ, ਉਹ ਤੁਸੀਂ
ਜ਼ਰੂਰ ਫੀਸ ਮੋਟੂ ਨੂੰ ਗੋਲ ਗੱਪੇ ਖਵਾ ਦੇ ਇਹਨੂੰ, ਅੱਜ ਦੀ ਪੇਮੈਂਟ ਤਾਂ ਹੁਣੀ ਦੇ ਦਿਓ, ਗੋਲ ਗੱਪੇ ਖਵਾ ਕੇ।
ਇਹ ਨਕਦੀ ਮਾਰੀ ਆ ਇਹ।
ਇਹ ਗੋਲ ਗੱਪੇ ਦੀ ਮਾਰ ਆ ਇਹ।
ਤੇ ਇੱਧਰ ਸਾਡੇ
ਨਹੀਂ, ਉਹ ਮੰਗਦਾ ਸੀ ਅਰਮਾਨ ਜਲੇਬੀਆਂ, ਉਹ ਤੁਸੀਂ ਨਾ ਖਾਇਓ, ਅਰਮਾਨ ਤਾਂ ਖਾਊਗਾ, ਉਹ ਕਹਿੰਦਾ ਸੀਗਾ।
ਰਮਾਨ ਭੈਣ ਪਾਈਆ ਖਾ ਜੂਗਾ।
ਖਾਊਂਗਾ ਮੈਂ।
ਰਮਾਨ ਨੇ ਦੋ ਜਲੇਬੀਆਂ ਖਾਣੀਆਂ ਨੇ।
ਉਹ ਬਾਨਾ pinkajarg ਗੱਲਾਂ ਮਿੱਠੇ ਦੀਆਂ।
ਹਾਂ, ਕਿੰਨੀਆਂ ਖਾਣੀਆਂ?
ਹੋਰ ਖਾ
ਡਾਈਟ ਫੋਲੋ ਕਰੋ ਐਕਚੁਅਲੀ।
ਬਹੁਤ ਖਾ ਜਾਏਗਾ। ਇਹ ਤਾਂ ਬਹੁਤ ਖਾ ਜਾਊਗਾ। ਇਹ ਕਿਹੜਾ ਪੈਰ ਤੇ ਪਾਣੀ ਪੈਣ ਦਿੰਦਾ?
ਕਿਉਂ ਪਿਆਂਕਾ ਜਰਗ ਕੀ ਕਰ, ਜਲੇਬੀਆਂ ਨਾ ਖਾਓ।
ਕਿ ਕਿਸੇ ਮੀਲ ਮੂਲ ਦੀ ਗੱਲ ਕਰੋ ਇਸ ਟਾਈਮ ਮੇਰੇ ਨਾਲ।
ਇਹ ਕਿਹੜਾ ਪੈਰ ਤੇ ਪਾਣੀ ਪੈਣ ਦਿੰਦਾ ਵਾ?
12 ਜਲੇਬੀਆਂ।
ਬਹੁਤ ਵਧੀਆ ਕੁਆਲਿਟੀ ਦਾ ਪੀਸ ਆ। ਪੇਸਟਿੰਗ ਵਾਲੇ ਦੀ ਫੁੱਲ ਗਾਰੰਟੀ ਹੈ।
ਬੈਠੇ ਵੇਖੀ ਜਿਵੇਂ ਬੂਟ ਲੈਣ ਆਏ ਕਿ ਕਬਜ਼ਾ ਲੈਣ ਆਏ ਆ ਦੁਕਾਨ ਦਾ।
ਆ ਕੱਢੀ ਸੋਬਰ ਵਾਲਾ ਪੀਸ ਵੀ।
ਵਾਈਟ ਸੋਹਣੇ ਲੱਗਦੇ ਨਾ, ਵਾਈਟ ਵਾਈਟ ਸੋਹਣੇ ਆ ਹਨਾ।
इसके नीचे वाला भी निकालना।
ਕਲਰ ਦੇ ਵਾਲੇ ਇਹਦੇ ਤੇ।
ਮੈਂ ਨਾ ਤੈਨੂੰ
ਹੈ
ਹੁਣ ਆ ਲੈ ਮੇਰੀ ਬੱਦਲਾਂ ਹੀ ਨਹੀਂ ਕੋਈ ਥੱਲੇ ਇਹ ਲੈ ਕੇ ਰੰਗ ਦੇ
ਸ਼ੰਸ਼ਨ ਕਰਦਾ ਜਾਏਗਾ।
ਲਓ ਜੀ ਗਾਇਸ, ਅਸੀਂ ਹੁਣ ਤੀਜੀ ਦੁਕਾਨ ਤੇ ਆ ਗਏ ਆ। ਸਾਨੂੰ ਕਿਤੋਂ ਵੀ ਬੂਟ ਪਸੰਦ ਨਹੀਂ ਆਏ ਹੈਗੇ। ਕਹਿੰਦਾ ਦੋ ਜਵਾਕਾਂ ਸਾਨੂੰ ਪੜ੍ਹਨੇ ਪਾਇਆ ਪਿਆ ਵਾ। ਤੀਜੀ ਦੁਕਾਨ ਤੇ ਆ ਗਏ। ਆ ਦੇਖੋ ਗਾਇਸ, ਸ਼ੂਜ਼ ਇਹਨੂੰ ਅਸੀਂ ਹੋਰ ਕਿਹਾ ਸੀ, ਇਹਨੇ ਹੋਰ ਸ਼ੂਜ਼ ਲੈ ਲਏ ਆ।
ਮੈਂ ਵੀ ਚਿੱਟੇ ਪਾ ਕੇ
ਲਓ ਜੀ ਗਾਇਸ, ਤਿੰਨ ਦੁਕਾਨਾਂ ਘੁੰਮਣ ਤੋਂ ਬਾਅਦ ਫਾਈਨਲੀ ਸਾਨੂੰ ਬੂਟ ਮਿਲ ਗਏ। ਵਿਚਾਰੇ ਮਿਲੇ ਤਾਂ ਠੀਕ ਠਾਕ ਜੇ, ਚਲੋ ਕੋਈ ਨਾ, ਵੀ ਆਏ ਆ ਵੀ 2-4 ਦਿਨ ਭੱਜਣ ਤੋਂ।
ਠੀਕ ਠਾਕ ਜੇ ਕਿਉਂ ਲੈ ਆ ਠੀਕ ਠਾਕ ਨੇ ਭੈਣੇ
ਨਾ ਠੀਕ ਠਾਕ।
ਇਹ ਭੱਜਣ ਵਾਲੇ ਤਾਂ ਨਹੀਂ ਹੈਗੇ ਇਹ।
2100 ਰੁਪਇਆ, 2100 ਰੁਪਇਆ ਬੂਟਾਂ ਦਾ ਲਾਦਾ ਹੈ।
ਭੱਜਣ ਵਾਲੇ ਆ, ਹੋਰ ਕੀ ਨੇ ਆ।
ਠੀਕ ਠਾਕ
2100 ਰੁਪਏ ਭੈਣ
ਠੀਕ ਠਾਕ
ਹੈ, ਠੀਕ ਹੈ, ਠੀਕ ਠਾਕ।
ਕਹਿੰਦੀ ਆ ਭੈਣ ਜੋ ਸ਼ਗਨ ਦੇ ਆਂਦਾ ਉਹਨਾਂ ਨੂੰ।
ਨਹੀਂ ਮੀਨਸ
ਸ਼ਗਨ ਕਰਕੇ ਆਂਦਾ, ਦੁਕਾਨ ਵਾਲੇ ਵੀ ਖੁਸ਼ ਹੋਏ ਪਏ ਆ।
ਠੀਕ ਠਾਕ ਜੇ ਆ,
ਉਵੇਂ ਨਹੀਂ ਵੀ ਮਤਲਬ ਕਿ ਕਹਿਣ ਦੇ ਭਾਵ ਆ ਵੀ ਜਿਵੇਂ ਆਪਾਂ ਕਹਿੰਦੇ ਸੀ ਵੀ
ਬਹੁਤ ਵਧੀਆ ਬੂਟ ਨੇ।
ਹਾਂ, ਸਾਡਾ ਆਹ ਵਿਹੜੇ ਵਾਲਾ ਮਾਣ ਹੀ ਨਹੀਂ ਚਿੱਟੇ ਪਾ ਕੇ, ਉਹਨਾਂ ਦਾ ਝਾਕਦਾ ਹੀ ਨਹੀਂ, ਬੁਲਾਉਂਦਾ ਹੀ ਨਹੀਂ।
ਠੀਕ ਹੈ, ਚਲੋ ਵੀ ਕੋਈ ਗੱਲ ਨਹੀਂ, ਸਾਡੇ ਬੱਚਿਆਂ ਨੇ ਦੋ ਦਿਨ ਅਰਮਾਨ ਵੀ ਜਿਹੜੇ ਅਸੀਂ ਬੂਟ ਕਹਿੰਦੇ ਸੀਗੇ ਆਹ ਲੈ ਲਓ ਉਹ ਲੈ ਲਓ, ਉਹ ਨਹੀਂ ਲਏ ਇਹਨੇ ਵੀ ਆਪਦੀ ਮਰਜ਼ੀ ਨਾਲ ਬੂਟ ਲਏ ਆ। ਚਲੋ ਕੋਈ ਨਾ, ਹਜੇ ਉਹਨਾਂ ਨੂੰ ਪਹਿਲਾਂ ਦੇਖਣ ਤਾਂ ਸਹੀ ਵੀ 2-4 ਦਿਨ ਭੱਜਣ ਤੋਂ ਦਿਓ ਇਹਨਾਂ ਨੂੰ।
ਆਈ ਆ ਫਿਰ, ਇਹ ਕਿਹੜਾ ਕਿਸੇ ਦੇ ਮਾਣ ਹੁੰਦੇ ਆ।
ਹੁਣ ਆਹ ਬਹੁਤ ਵਧੀਆ ਬੂਟ ਮਿਲ ਗਏ ਉਹਦੇ ਮੈਕੂ ਦੇ ਨਹੀਂ।
ਤੁਸੀਂ ਕੀ ਲੈਣ ਆਏ ਆ?
ਹੁਣ ਅਸੀਂ ਜਲੇਬੀ ਬਾਈ, ਨੱਕਾਂ ਦੇ ਚੂਰ ਨਹੀਂ ਜਾਂਦੀ ਜਲੇਬੀ ਬਾਈ, ਉਹ ਆ ਬਾਈ ਦੀ ਕੰਪਨੀ 'ਚ ਤਿਆਰ ਹੋਇਆ ਵਾ।
ਅੱਛਾ, ਹੂੰ ਹੂੰ ਅੱਛਾ, ਠੀਕ ਆ।
ਜਲੇਬਸ ਲੈਣ ਆਏ ਆ ਕਦੇ ਮੈਂ ਜਿਵੇਂ ਉਹ ਕੁੜੀਆਂ ਕਰ ਰਹੀਆਂ ਨੇ ਬਲੌਗ। ਸੋ ਫਾਈਨਲੀ ਅਸੀਂ ਜਲੇਬਸ ਲੈਣ ਆਏ ਆ ਜੀ। ਚੱਲ ਓਏ, ਗੱਡੀ 'ਚ ਮਿਲਦੇ ਆ ਅਸੀਂ ਤੈਨੂੰ। ਬਾਈ ਨੂੰ ਨਾ ਮਿੱਠਾ ਤਾਂ ਚੈੱਕ ਕਰਾ, 10 ਕੁ ਜਲੇਬੀਆਂ ਖਵਾ ਕੇ। ਬਾਈ ਹੱਸੀ ਜਾਂਦਾ। ਤਿੰਨ ਚਾਰ ਤਾਂ ਬਾਈ ਜਾੜਾਂ ਨਹੀਂ ਰਹਿ ਜਾਣਗੀਆਂ। ਉਹ ਸਪੈਸ਼ਲ ਤਿਆਰ ਕਰਨ ਪੈਂਦਾ ਆਪਣੇ ਆਪ।
ਲੈ ਕੇ ਚਿੱਟੇ ਬੂਟ ਇਹ ਦੇਖੀਏ ਨਾ ਸ਼ਾਮ ਨੂੰ ਹੁਣ ਲਵੇੜ ਲਿਆਉਣੇ ਆ ਮੁੰਡੇ ਨੂੰ।
ਇਹ ਮੇਰੇ ਪੁੱਤ ਲਵੇੜੇ ਆ, ਮੈਂ ਹੋਰ ਲੈ ਦੂੰਗਾ, ਹੋਰ ਲੈ ਦੂੰਗਾ ਵੀਰੇ ਵੀ ਹਨਾ ਬੱਚਾ ਲੈ ਦੂੰਗਾ।
ਮੇਰੀ ਗੱਲ ਸੁਣ, ਮੁੰਡੇ ਨੂੰ ਚਿੱਟੇ ਬੂਟ ਲੈਣੇ ਸੀ ਕਿ ਪਾਪਾ ਦੀ ਆਪ ਵੀ ਦਿਲੀ ਖਵੈਸ ਚਿੱਟੇ ਬੂਟਾਂ ਤੇ ਆ ਗਈ ਸੀਗੀ। ਬਈ ਇਹ ਤਾਂ ਬਈ ਚਿੱਟੇ ਬੂਟ ਆਖੇ ਮੈਂ ਦੋ ਦੁਕਾਨਾਂ ਨੂੰ ਠਾ ਕੇ ਲੈ ਕੇ ਆਂਦਾ ਉਹਨਾਂ ਨੂੰ ਵੀ ਚਿੱਟੇ ਬੂਟ ਨਾ ਲੈਣ, ਚਿੱਟੇ ਬੂਟ ਨਾ ਲੈਣ, ਅਖੀਰੀ ਫੇਰ ਵੀ ਚਿੱਟੇ ਬੂਟ ਹੀ ਲਏ ਮੁੰਡੇ।
ਤੇ ਬੂਟ ਸੋਹਣੇ ਪਤਾ ਕਿੰਨੇ ਆ? ਨਾ ਨਾ ਪਤਾ
ਬਈ ਉਹ ਮੁੰਡੇ ਨੂੰ ਅਸੀਂ ਜਲੇਬੀਆਂ ਲੈਣ ਵਾਸਤੇ ਭੇਜਿਆ ਸੀਗਾ ਤੇ ਉਹ ਤਾਂ ਆਪ ਖੁਦ ਖੜ ਕੇ ਖਾਣ ਲੱਗ ਗਿਆ ਉੱਥੇ ਜਲੇਬੀਆਂ ਨੂੰ।
ਚਾਚਾ ਆ ਜਾ।
ਲਾ ਦੇ ਬੱਤ ਬਾਰੀ ਆ ਦੇ।
ਸ਼ੀਸ਼ਾ ਖੋਲ ਕੇ ਕਹਿ ਦਿੰਦਾ, ਕੀ ਕਹਿੰਦਾ ਇਹ?
ਕਹਿੰਦਾ ਆਏ ਹਾਏ ਜਲੇਬੀ ਦੀ ਖੁਸ਼ਬੂ
ਕਿਵੇਂ ਮਨ ਕਿਵੇਂ ਚੜੀ ਜਲੇਬੀ ਦੀ ਖੁਸ਼ਬੂ
ਇੱਥੇ ਕਾਹਦੀ ਲੁੱਟ ਪਾ ਲਈ?
ਹੈ।
ਦੇ ਦੇ ਚੰਦਰੀ, ਉਹ ਵਿਚਾਰਾ ਮੰਗੀ ਜਾਂਦਾ ਇੱਕ ਜਲੇਬੀ ਦੇ ਦੇ ਉਹਨੂੰ ਵੀ। ਜਿਹੜਾ ਕੰਮ ਹੈ ਜਿਸ ਉਹਦਾ ਰਹਿ ਹੀ ਗਿਆ ਆਪਣਾ, ਕੈਮਰੇ ਵਾਸਤੇ ਮੈਕ ਲੈਣਾ ਸੀ, ਉਹ ਤਾਂ ਮਿਲਿਆ ਨਹੀਂ।
ਸਹੀ ਗੱਲ ਆ।
ਓਏ ਆਹ ਕੌਣ ਦੇਖੀ, ਆਹ ਦੂਜੀ ਵਾਰੀ ਹੱਥ ਕਿਹਨੇ ਕੱਢਿਆ ਜਲੇਬੀ ਖਾਣ ਨੂੰ? ਜਿਹੜਾ ਬੰਦਾ ਕਹਿੰਦਾ ਸੀਗਾ ਜਲੇਬੀਆਂ ਦਾ ਕੀ ਖਾਣਾ,
ਮੈਂ ਦੋ ਕੇ ਖਾਈ ਤੇ ਬਣੀ ਨਹੀਂ ਨਾ ਖਾਈ।
ਪਾਈਆਂ ਪਾਈਆਂ ਦੋ ਜਲੇਬੀਆਂ ਚੱਕ ਲਈਆਂ। ਹਰਮਨ ਖਾਲਾ ਪੁੱਤ, ਘਰੇ ਆ ਕੇ ਗੋਲ ਗੱਪੇ ਵੀ ਖਾਣੇ ਆ।
ਮਿੱਠਾ ਘੱਟ ਹੀ ਖਾਂਦਾ।
ਕਿਉਂ, ਕਿਸੇ ਪਾਸੇ ਸਰੀਰ ਤੇ ਚਰਬੀ ਨਾ ਚੜ ਜੇ।
ਮਿੱਠੇ ਦੀ ਗੱਲ ਪਹਿਲਾਂ, ਮਿੱਠੇ ਦੀ ਗੱਲ ਤਾਂ ਪਹਿਲਾਂ ਜੱਸਾ ਵੀ ਕਰਦਾ ਪਿਆ ਸੀਗਾ 2 ਮਿੰਟ ਪਹਿਲਾਂ।
ਜਵਾਕ ਬਾਹਲਾ ਕਹਿਣ ਲੱਗ ਗਏ, ਖਾ ਲਾ ਚਾਚਾ ਖਾ ਲਾ, ਫਿਰ ਮੈਂ ਖਾਣ ਲੱਗ ਗਿਆ।
ਸ਼ੂਗਰ ਹੋਇਆ ਨਾ, ਮੈਂ ਤਾਂ ਮਿੱਠਾ ਥੋੜਾ ਘੱਟ ਖਾਂਦਾ।
ਉਹ ਤਾਂ ਗੋਲਗੱਪੀ ਖਾਊਗਾ ਬਈ, ਉਹ ਧਰਾਸ ਰੱਖਦਾ ਵਾ, ਤੂੰ ਗੱਲ ਨਹੀਂ ਸਮਝਿਆ, ਜਲੇਬੀਆਂ ਢਿੱਡ ਭਰ। ਤੀਜੀ ਵਾਰੀ ਹੱਥ ਕੱਢਿਆ ਹੁਣ ਮੋਟੂ ਨੇ, ਜਿਸੇ ਦੇ ਪਤਾ ਮਾਮੇ ਨੂੰ ਇੱਕ ਜਲੇਬੀ।
ਸਾਰੇ ਨਿੱਕੇ ਨਿੱਕੇ ਜਿਹੇ।
ਗਰਮੀਆਂ ਮਗਰ ਠੰਡੀਆਂ ਹੋ ਜਾਣੀਆਂ ਨੇ।
ਯਾਰ ਘੜੀ ਥੱਪ ਗਿਆ ਵਰੀ ਜਾਂਦੇ ਆ।
ਮਾਨੇ ਕੀ ਕਹਿੰਦਾ ਸੀਗਾ?
ਘਰੇ ਜਾ ਕੇ ਗੋਲ ਗੱਪੇ ਖਾ ਕੇ running ਕਰਾਂਗੇ।
ਉਹ ਮੈਂ ਡਾਈਟ
ਜੇ pinkajarg ਦੇਖ ਲੈਣਾ ਮੁੰਡਾ ਗੋਲ ਗੱਪੇ ਖਾ ਕੇ running ਕਰਦਾ ਵਾ, ਅਗਲਾ ਤੈਨੂੰ ਬਲੌਕ ਮਾਰ ਦੇਣਾ। ਹਾਂ ਬਈ, ਸਾਡੇ ਮਾੜੇ ਟਾਈਮ ਵਿੱਚ ਜੱਸੇ ਨੇ ਸਾਡਾ ਸਾਥ ਹੀ ਛੱਡਿਆ, ਅਸੀਂ ਚੰਗੇ
ਅੱਜ ਵੀ ਨਾਲ ਆ।
ਇੱਥੇ ਤੈਨੂੰ ਚੀਤੇ ਸ਼ੇਰ ਦਿਖਾਉਣੇ ਸੀ ਜੰਗਲਾਂ।
ਲਓ ਬਈ, ਕਹਿੰਦੇ ਮਾਮੇ ਦੇ ਮੁੰਡੇ ਨੂੰ ਅਸੀਂ ਲੈ ਕੇ ਆਏ ਆ ਇੱਧਰ ਲੋਕੇਸ਼ਨ ਤੇ।
ਜੰਗਲ ਸਫਾਰੀ।
ਜੰਗਲ।
ਉਹਦੇ ਹਿਰਨ ਫਿਰਦਾ।
ਚਿੱਟੇ ਕੱਪੜੇ ਪਾਏ।
ਭੇੜੀਆ ਭੇੜੀਆ, ਉਹ ਭੇੜੀਆ ਭੇੜੀਆ ਭੇੜੀਆ।
ਆਏ ਓਏ ਰੱਬਾ।
ਉਹ ਜੰਗਲ
ਆਹ ਓਏ ਲਿਖਿਆ ਹੋਇਆ ਇੱਧਰ ਖਤਰਾ ਹੈ।
ਆ ਡਰਤਾ ਨਹੀਂ ਗਿਆ ਕਿਤੇ ਹਰਮਨ?
ਬਾਰਾਂ ਸਿੰਘ ਹੈ।
ਓਏ ਬਾਬੇ ਦੇ।